ਕੇਂਦਰ ਦੇ ਨਵੇਂ ਹਿੱਟ ਐਂਡ ਰਨ ਕਾਨੂੰਨ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਮੰਤਰੀ ਬੈਂਸ ਦਾ ਕਹਿਣਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਬਿਨਾਂ ਕਿਸੇ ਸਲਾਹ ਮਸ਼ਵਰੇ ਦੇ ਤੁਗਲਕੀ ਕਾਨੂੰਨ ਬਣਾ ਦਿੰਦੀ ਹੈ, ਜਿਸ ਕਾਰਨ ਲੋਕਾਂ ਨੂੰ ਸੰਘਰਸ਼ ਕਰਨਾ ਪੈਂਦਾ ਹੈ। ਖੇਤੀ ਕਾਨੂੰਨ ਤੇ ਨਵਾਂ ਹਿੱਟ ਐਂਡ ਰਨ ਕਾਨੂੰਨ ਵੀ ਇਸ ਦੀ ਮਿਸਾਲ ਨੇ। ਸੋ ਬਿਹਤਰ ਹੋਵੇਗਾ ਕਿ ਜੇਕਰ ਸਰਕਾਰ ਸੰਬੰਧਿਤ ਖੇਤਰ ਦੇ ਨੁਮਾਇੰਦਿਆਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਲੋਕ ਭਲਾਈ ਦੇ ਕਾਨੂੰਨ ਬਣਾਵੇ।
ਕੱਲ੍ਹ ਆਪਾਂ ਸਭ ਨੇ ਦੇਖਿਆ ਕਿ ਕਿਵੇਂ ਪੈਟਰੋਲ ਪੰਪ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ, ਲੰਬੀਆਂ ਲੰਬੀਆਂ ਲਾਈਨਾਂ, ਦੋ ਦੋ ਢਾਈ ਘੰਟੇ ਤੇ ਬਹੁਤ ਜਗ੍ਹਾ ਜਿਹੜਾ ਹੈ, ਕਦੀ ਸੋਚਿਆ ਨਹੀਂ ਸੀ ਆਪਾਂ ਇੱਦਾਂ ਵੀ ਹੋ ਸਕਦਾ ਕਿ ਪੈਟਰੋਲ ਪਵਾਉਣ ਲਈ ਲੋਕਾਂ ਦੇ ਨਾਲ ਉਹ ਇੱਕ ਦੂਜੇ ਨਾਲ ਖਹਿਬੜ ਰਹੇ ਸੀ, ਫੋਰਸ ਲਾਣੀ ਪੈ ਗਈ। ਤਾਂ ਇਹ ਇੱਕ ਬਹੁਤ ਹੀ, ਜਿਹਨੂੰ ਕਹਿੰਦੇ ਜਿਵੇਂ ਹਮੇਸ਼ਾ ਹੀ ਕੇਂਦਰ ਜਿੰਨੇ ਵੀ ਕਾਨੂੰਨ ਬਣਾ ਰਿਹਾ, ਪਿਛਲੇ ਆਪਾਂ ਤਿੰਨ ਚਾਰ ਸਾਲਾਂ ਤੋਂ ਦੇਖੀਏ, ਜਿਸ ਵਰਗ ਲਈ ਬਣਾ ਰਿਹਾ, ਘੱਟੋ ਘੱਟ ਤੁਸੀਂ ਉਸ ਵਰਗ ਨਾਲ ਸਲਾਹ ਤਾਂ ਕਰ ਲਓ। ਇੱਦਾਂ ਹੀ ਇਨੀ ਦੋ ਹਜ਼ਾਰ ਵੀਹ ਦੇ ਵਿੱਚ ਕੀਤਾ, ਜਦੋਂ ਕਿਸਾਨਾਂ ਦੇ ਲਈ ਤਿੰਨ ਕਾਨੂੰਨ ਬਣਾ ਦਿੱਤੇ, ਪਰ ਕਿਸੇ ਵੀ ਕਿਸਾਨ ਵਰਗ ਨੂੰ, ਕਿਸੇ ਕਿਸਾਨ ਯੂਨੀਅਨ ਨੂੰ ਉਹਦੇ ਨਾਲ ਕੋਈ ਤਾਲਮੇਲ ਨਹੀਂ ਰਿਹਾ ਤੇ ਆਪਣੇ ਆਪ ਹੀ ਉਹ ਕਾਨੂੰਨ ਬਣਾ ਦਿੱਤੇ। ਉਸ ਤੋਂ ਬਾਅਦ ਸਾਰਾ ਆਪਾਂ ਨੂੰ ਪਤਾ ਕਿ ਇੱਕ ਸਾਲ ਲੰਬਾ ਸੰਘਰਸ਼ ਚੱਲਣ ਤੋਂ ਬਾਅਦ ਉਹ ਕਾਲੇ ਖੇਤੀ ਕਾਨੂੰਨ ਆ ਜਿਹੜੇ ਉਹ ਵਾਪਸ ਹੋਏ। ਇੱਦਾਂ ਹੀ ਹੁਣ ਡਰਾਈਵਰਾਂ ਸੰਬੰਧੀ ਜੇ ਤੁਹਾਨੂੰ ਅਗਰ ਤੁਸੀਂ ਕੋਈ ਵੀ ਬਦਲਾਵ ਲੈ ਕੇ ਆ ਰਹੇ ਹੋ, ਤੁਹਾਨੂੰ ਪਹਿਲਾਂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਨੀ ਚਾਹੀਦੀ ਸੀ। ਅਗਰ ਉਹ ਕਰਦੇ ਤਾਂ ਦਿੱਕਤ ਹੀ ਨਹੀਂ ਆਉਂਦੀ। ਤਾਂ ਇਹ ਜਿਹੜਾ ਤੁਗਲਕੀ ਫਰਮਾਨ ਜਿਹੜੇ ਕਾਨੂੰਨ ਹੈ, ਇਹਨਾਂ ਨਾਲ ਹੀ ਦਿੱਕਤ ਆਉਂਦੀ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕੱਲ੍ਹ ਜੋ ਮੈਂ ਅਖਬਾਰਾਂ ਦੇ ਵਿੱਚ ਆਪ ਸਭ ਦੇ ਮੀਡੀਆ ਦੇ ਸਾਥੀਆਂ ਨਾਲ ਪਤਾ ਲੱਗਿਆ ਕਿ ਗੱਲਬਾਤ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਜਿਹੜੀ ਹੈ ਪਿੱਛੇ ਪੈਰੀ ਮੁੜਦੀ ਲੱਗ ਰਹੀ ਹੈ, ਜਿਸ ਦੇ ਨਾਲ ਅੱਜ ਹਾਲਾਤ ਕਾਫੀ ਠੀਕ ਹੈ।